ਬੀਬਾ, ਮਿੱਟੀ 'ਚ ਮਿਲਾਉਣਾ ਕੋਈ ਸੌਖਾ? ਡੀਜ਼ਲ ਮਹਿੰਗਾ ਹੋ ਗਿਆ, ਸੰਦ ਮਿਲਦੇ ਕੋਈ ਨਹੀਂ।
ਕਿਉਂ ਨਹੀਂ ਸੌਖਾ ਬਾਬਾ ਜੀ? ਬਥੇਰੀਆਂ ਮਸ਼ੀਨਾਂ ਨੇ, ਹੱਲ ਤਾਂ ਸਾਨੂੰ ਹੀ ਕੱਢਣਾ ਪੈਣਾ ਨਾ। ਆ ਜਿਹੜੀ ਖੇਤਾਂ 'ਚ ਬਲਦੀ ਅੱਗ ਹੈ, ਨਿਰੀ ਜ਼ਹਿਰ ਹੈ।
ਮੈਡਮ ਜੀ, ਤੁਸੀਂ ਸ਼ਹਿਰ ਤੋਂ ਲੈ ਕੇ ਪਿੰਡ ਤੱਕ ਗੱਡੀਆਂ 'ਚ ਆਏ ਹੋ, ਉਹਨਾਂ ਚੋਂ ਨਿਕਲਦਾ ਧੂੰਆਂ ਕਿਹੜੀ ਸੰਜੀਵਨੀ ਬੂਟੀ ਹੈ? ਆ ਸ਼ਹਿਰਾਂ ਦੀਆਂ ਫੈਕਟਰੀਆਂ ਚੋਂ ਨਿਕਲਦਾ ਧੂੰਆਂ ਮਨੁੱਖਤਾ ਲਈ ਕਿੱਥੋਂ ਤੱਕ ਲਾਹੇਵੰਦ ਹੈ?
ਜੇ ਅਸੀਂ ਸਾਰੇ ਇੱਕ ਦੂਜੇ ਨੂੰ ਇਦਾਂ ਬਲੇਮ ਕਰਦੇ ਰਹਾਂਗੇ, ਫਿਰ ਇਹ ਤਾਂ ਕੋਈ ਮਸਲੇ ਦਾ ਹੱਲ ਨਹੀਂ ਨਾ ਹੋਇਆ।
ਮੈਡਮ, ਮਸਲੇ ਦਾ ਹੱਲ ਕਰਨ ਲਈ ਜ਼ਮੀਨ ਤੇ ਆਉਣਾ ਪੈਂਦਾ ਹੈ। ਕਿਸਾਨ ਜਿੰਨੀ ਮਿਹਨਤ ਕਰਦਾ, ਉਹਨੂੰ ਉਹਦਾ ਹੱਕ ਨਹੀਂ ਮਿਲਦਾ। ਸਾਡਾ ਤਾਂ ਤੋਰੀ ਫੁਲਕਾ ਬਹੁਤ ਮੁਸ਼ਕਲ ਨਾਲ ਚੱਲਦਾ ਹੈ। ਅਸੀਂ ਕਿੱਥੋਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਲੈ ਲਈਏ? ਜਾਂ ਸਰਕਾਰ ਜਿਹੜੀਆਂ ਸਬਸਿਡੀਆਂ ਦੀ ਗੱਲ ਕਰਦੀ ਹੈ, ਇਹ ਵੱਡੇ ਜ਼ਿਮੀਂਦਾਰ ਹੀ ਲੈ ਸਕਦੇ ਨੇ। ਲੱਖ ਡੇਢ ਲੱਖ ਰੁਪਇਆ ਪਹਿਲਾਂ ਰਿਸ਼ਵਤ ਦੇਣੀ ਪੈਂਦੀ ਹੈ। ਸਾਡੇ ਤੋਂ ਸੁਹਾਗਾ ਨਹੀਂ ਲੈ ਹੁੰਦਾ।
ਫਿਰ ਫਸਲੀ ਚੱਕਰ ਅਪਣਾਓ ਤੇ ਸਬਜ਼ੀਆਂ ਬੀਜੋ।
ਉਹ ਕਹਿਣਾ ਸੌਖਾ, ਕਰਨਾ ਨਹੀਂ। ਵੱਡੇ ਵੱਡੇ ਹੋਟਲਾਂ 'ਚ ਤੁਸੀਂ ਅਮੀਰ ਲੋਕ ਬਹਿ ਕੇ ਦੋ ਹਜ਼ਾਰ ਦਾ ਲੰਚ ਤਾਂ ਕਰ ਸਕਦੇ ਹੋ, ਪਰ ਸਾਡੀ ਦਸ ਰੁਪਏ ਕਿਲੋ ਵਾਲੀ ਸਬਜ਼ੀ ਤੁਹਾਨੂੰ ਮਹਿੰਗੀ ਲੱਗਦੀ ਹੈ। ਅਖੇ ਸਸਤੀ ਕਰ ਲਓ, ਮਹਿੰਗੀ ਹੈ।